ਫਗਵਾੜਾ ਵਿਖੇ ਬੀਤੀ ਰਾਤ ਆਈ ਤੇਜ਼ ਹਨੇਰੀ ਨਾਲ ਜਿੱਥੇ ਲੋਕਾਂ ਨੂੰ ਗਰਮੀ ਤੋਂ ਕਾਫੀ ਰਾਹਤ ਮਿਲੀ, ਉੱਥੇ ਹੀ ਇਹ ਤੇਜ਼ ਹਨੇਰੀ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਵੀ ਬਣ ਕੇ ਸਾਹਮਣੇ ਆਈ ਹੈ। ਜਿਸ ਦੇ ਚੱਲਦਿਆਂ ਇਸ ਤੇਜ਼ ਹਨੇਰੀ ਨਾਲ ਗੁਰੂ ਤੇਗ ਬਹਾਦਰ ਨਗਰ ਟਿੱਬੀ ਵਿਖੇ ਦੋ ਘਰਾਂ ਦੀ ਕੰਧ ਤੇ ਛੱਤ ਡਿੱਗ ਪਈ। ਉੱਥੇ ਹੀ ਜਾਨੀ ਨੁਕਸਾਨ ਹੋਣ ਤੋਂ ਵੀ ਬਚਾਅ ਹੋ ਗਿਆ। P2 Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਹਾਂਜੀ ਸਰ ਜੀ, ਕੀ ਨਾਮ ਜੀ ਤੁਹਾਡਾ ਤੇ ਕਿਹੜਾ ਪਿੰਡ ਆ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਜੀਤ ਸਿੰਘ, ਮੇਰਾ ਪਿੰਡ ਨਰੂੜ ਆ।
ਸਰਜੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਦਰਖਤ ਬੜੇ ਡਿੱਗੇ ਹੋਏ ਹੋ ਸੜਕਾਂ ਤੇ, ਕੀ ਕਾਰਨ ਆ ਇਹਨਾਂ ਦਾ?
ਰਾਤ ਕੱਲ੍ਹ ਸ਼ਾਮੀ ਰਾਤੀ ਹਨੇਰੀ ਤਾਂ ਬਹੁਤ ਤੇਜ਼ ਆਈ ਹਵਾ, ਜਿਹਦੇ ਨਾਲ ਸੜਕਾਂ 'ਤੇ ਕਾਫੀ ਦਰਖਤ ਡਿੱਗੇ ਆ ਅਤੇ ਰਾਸਤੇ ਬਲੋਕ ਹੋ ਗਏ ਆ ਅਤੇ ਕਈ ਬਿਜਲੀ ਦੇ ਖੰਭੇ ਵੀ ਟੁੱਟੇ ਹੋਏ ਆ ਰਾਹ 'ਚ।
ਜੀ, ਤੇ ਰਾਤ ਦੀ ਲਾਈਟ ਵੀ ਬੰਦ ਹੈ ਜੀ?
ਹਾਂਜੀ, ਲਾਈਟ ਖੰਭੇ ਟੁੱਟੇ ਤਾਂ ਉਹ ਤਾਂ ਬੰਦ ਹੋ।
ਹਾਂ, ਰਾਤ ਦੀ ਪੂਰੀ ਬੰਦ ਹੈ ਜੀ।
ਹਾਂਜੀ।
ਤੇ ਹੁਣ ਕਿੱਦਾਂ ਜਿਹੜੀ ਆ ਇੱਧਰ ਆਪਣੇ ਪਾਂਸਟੇ ਤੋਂ ਫਗਵਾੜੇ ਨੂੰ ਬੱਸਾਂ ਜਾਂਦੀਆਂ ਸੀਗੀਆਂ ਸਾਨੀ ਬਾਇਆ, ਤੇ ਉਹ ਹੁਣ ਕਿੱਧਰ 'ਚ ਜਾ ਰਹੀਆਂ ਆ?
ਉਹ ਹੁਣ ਜਗਜੀਤਪੁਰ ਵੱਲ 'ਚ ਹੀ ਜਾ ਰਹੀਆਂ, ਕਿਉਂਕਿ ਇਸ ਰੋਡ 'ਤੇ ਕਾਫੀ ਦਰਖਤ ਰਾਹ ਦੇ ਵਿੱਚ ਪਏ ਆ।
ਅੱਛਾ, ਹਜੇ ਤੱਕ ਕਿਸੇ ਨੇ ਕੋਈ ਦਰਖਤ ਚੱਕਿਆ, ਕੋਈ ਜੰਗਲਾਤ ਵਿਭਾਗ ਦਾ ਕੋਈ ਆਇਆ ਕਰਮਚਾਰੀ?
ਨਹੀਂ, ਹਜੇ ਮੈਂ ਫਗਵਾੜੇ ਤੋਂ ਆ ਰਿਹਾ ਸੀ ਤੇ ਰਾਹ 'ਚ ਕੋਈ ਨਹੀਂ ਦਿਖਿਆ।
ਅੱਛਾ ਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਬਸ ਮੰਗ ਆ ਕਿ ਜਿਹੜੇ ਦਰਖਤ ਹੈ ਇਹਨਾਂ ਨੂੰ ਪੱਧਰਾ ਕੀਤਾ ਜਾਵੇ ਤੇ ਜਿਹੜੀਆਂ ਬਿਜਲੀ ਦੀਆਂ ਲਾਈਨਾਂ ਜਾਂ ਇਹ ਖੰਭੇ ਥੋੜ੍ਹੇ ਦਰਖਤਾਂ ਦੂਰ ਕੀਤੀਆਂ ਜਾਣ।
ਅੱਜ ਆਪਣੇ ਦਫ਼ਤਰ ਆਟੋਮੈਟਿਕ ਡਰਾਈਵਿੰਗ ਟਰੈਕ ਤੇ ਆ ਕੇ ਦੇਖਿਆ ਫਲੋਰ ਵਿੱਚ, ਤੇ ਸਾਡੇ ਰਾਤ ਦੀ ਹਨੇਰੀ ਦੀ ਵਜ੍ਹਾ ਨਾਲ ਕਾਫੀ ਨੁਕਸਾਨ ਹੋਇਆ ਹੈ। ਕੁਛ ਸ਼ੀਸ਼ੇ ਟੁੱਟ ਗਏ ਹੈ, ਜਿਹੜਾ ਆਪਣਾ ਬੋਰਡ ਲੱਗੇ ਟੁੱਟ ਗਿਆ, ਬਾਹਰਲੀ ਸਿਕਿਉਰਿਟੀ ਲਾਈਟਾਂ ਟੁੱਟ ਗਈਆਂ ਤੇ ਕਾਫੀ ਨੁਕਸਾਨ ਹੋਇਆ। ਹੁੰਦਾ ਸਾਡਾ ਫਿਰ ਉਹ ਜੋ ਵੀ ਹੈਗਾ ਬਾਉਂਡਰੀ ਤੇ ਜਿਹੜੀ ਸਿਕਿਉਰਿਟੀ ਲਾਈਟ ਲੱਗੀ ਆ, ਉਹਦੀ ਬਾਉਂਡਰੀ ਜੋ ਸ਼ੈੱਡ ਹੈਗੇ ਉੜ ਗਏ ਆ। ਜੋ ਆਟੋਮੈਟਿਕ ਡਰਾਈਵਿੰਗ ਟਰੈਕ ਦਾ ਸਿੰਬਲ ਬਣਿਆ ਹੋਇਆ ਆ, ਉਹ ਉੜ ਗਿਆ ਪੂਰਾ ਜੀ। ਉਹ ਸਾਡੇ ਇੱਥੇ ਟਰੈਕ ਦੇ ਵਿੱਚ ਹੀ ਪਿਆ ਹੈ। ਤੇ ਕੁਛ ਜਿਹੜੇ ਸਾਡੇ ਦਫ਼ਤਰ ਦੇ ਅੰਦਰਲੇ ਪਾਸੇ ਦੇ ਸ਼ੀਸ਼ੇ ਹੈ, ਜਿੱਥੋਂ ਕਿ ਸਾਡੀ ਸੇਫਟੀ ਵਾਸਤੇ ਲੱਗੇ ਹੋਏ ਆ, ਉਹ ਸ਼ੀਸ਼ਿਆਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਤੇ ਅਸੀਂ ਅੱਜ ਆਪਣਾ ਜਦੋਂ ਸਵੇਰੇ ਡਿਊਟੀ ਤੇ ਆਏ ਹਾਂ, ਇਹ ਆ ਕੇ ਸਾਰਾ ਚੈੱਕ ਕੀਤਾ ਤੇ ਸਾਡੇ ਦਫ਼ਤਰ ਦੇ ਵਿੱਚ ਕਾਫੀ ਨੁਕਸਾਨ ਮਿਲਿਆ। ਤੇ ਸਾਡੀ ਅੱਗੇ ਸਾਹਿਬ ਨੂੰ ਰਿਕੁਐਸਟ ਹੈ ਕਿ ਇਹਦੀ ਛੇਤੀ ਤੋਂ ਛੇਤੀ ਮੁਰੰਮਤ ਕਰਾਈ ਜਾਵੇ।